ਇੱਕ ਲੜਕਾ, ਉਹਨੇ ਬਾਗ ਬਣਾਇਆ ਬੜਾ ਸੁੰਦਰ, ਬੜੇ ਸੋਹਣੇ ਫੁੱਲ, ਬੜਾ ਸੋਹਣਾ ਬਗੀਚਾ ਬਣਾ ਲਿਆ। ਇੱਕ ਗਾਂ ਉਸ ਬਗੀਚੇ ਵਿੱਚ ਆ ਜਾਂਦੀ ਹੈ ਜਿਹੜਾ ਉਹਨੇ ਬਾਗ ਬਣਾਇਆ ਬੜਾ ਸੋਹਣਾ। ਉਹ ਸੋਚਦਾ ਹੈ ਕਿ ਇਹ ਤੇ ਹੁਣ ਸਾਰੇ ਫੁੱਲ ਖਰਾਬ ਕਰ ਦੇਗੀ, ਖਾ ਜਾਏਗੀ। ਤੇ ਗਾਂ ਖਾ ਵੀ ਲੱਗੀ ਹੁੰਦੀ ਹੈ ਤੇ ਉਹਦਾ ਆਪਣੇ ਗੁੱਸੇ ਦੇ ਜਿਹੜਾ ਉਹ ਕੰਟਰੋਲ ਨਹੀਂ ਰਹਿੰਦਾ। ਉਹ ਬੜੀ ਜ਼ੋਰ ਦੀ ਡਾਂਗ ਮਾਰਦਾ, ਸੋਟੀ ਮਾਰਦਾ ਤੇ ਗਾਂ ਕੋ ਜਿਹੜੀ ਸੱਟ ਉਹ ਝੱਲੀ ਨਹੀਂ ਜਾਂਦੀ, ਗਾਂ ਮਰ ਜਾਂਦੀ ਉੱਥੇ। ਤੇ ਮੈਨੂੰ ਤੇ ਗਊ ਹੱਤਿਆ ਦਾ ਦੋਸ਼ ਲੱਗ ਗਿਆ, ਬੜਾ ਵੱਡਾ ਦੋਸ਼ ਹੈ, ਪਾਪ ਕਿੱਦਾਂ ਕਰਨਾ? ਉਹਨੂੰ ਬੜੀ ਟੈਨਸ਼ਨ ਹੋ ਜਾਂਦੀ ਹੈ। ਫਿਰ ਉਹਨੇ ਕਿਸੇ ਪੰਡਤ ਕੋਲ ਸੁਣਿਆ ਸੀਗਾ ਬਚਪਨ 'ਚ ਕਿ ਜਿਹੜੇ ਹੱਥਾਂ ਦਾ ਕਾਰਜ ਹੈ ਨਾ, ਜਿਹੜੇ ਹੱਥ ਹੁੰਦੇ ਨੇ, ਇਹਨਾਂ ਵਿੱਚ ਇੰਦਰ ਦੇਵਤੇ ਦਾ ਵਾਸ ਹੁੰਦਾ। ਹੁਣ ਇਹ ਗੱਲ ਸੁਣੀ ਵੀ ਇੰਦਰ ਦੇਵਤਾ ਕਰਦਾ, ਉਹ ਫਿਰ ਬੜਾ ਖੁਸ਼ ਹੁੰਦਾ, ਹੱਸਣ ਲੱਗ ਪੈਂਦਾ। ਜਿਹੜੇ ਦੇਵਤੇ ਨੇ ਉਹ ਹਾਜ਼ਰ ਹੋ ਜਾਂਦੇ, ਕਹਿੰਦੇ ਵੀ ਅਸੀਂ ਤੈਨੂੰ ਸਜ਼ਾ ਦੇਣ ਆਏ ਹਾਂ। ਕਹਿੰਦੇ ਕਾਹਦੀ ਸਜ਼ਾ? ਕਹਿੰਦੇ ਵੀ ਤੈਨੂੰ ਬ੍ਰਹਮ ਹੱਤਿਆ, ਜਿਹੜੀ ਗਊ ਹੱਤਿਆ ਲੱਗੀ ਹੈ, ਜੀਵ ਹੱਤਿਆ ਦਾ ਜਿਹੜਾ ਤੇਰਾ ਦੋਸ਼ ਹੈ, ਤੇ ਅਸੀਂ ਤੇਰੇ ਕੋਲ ਉਹਦਾ ਹਿਸਾਬ ਲੈਣ ਆਏ ਹਾਂ। ਹੁਣ ਉਹ ਵੀ ਗਿਆਨੀ ਪੁਰਸ਼ ਸੀ, ਉਹ ਕਹਿੰਦਾ ਮਹਾਰਾਜ ਮੈਂ ਤੇ ਕੀਤਾ ਹੀ ਨਹੀਂ। ਹੱਥਾਂ 'ਚ ਕਿਹਦਾ ਵਾਸ ਹੈ? ਹੱਥਾਂ 'ਚ ਤੇ ਇੰਦਰ ਦੇਵੀ ਦੇ ਇੰਦਰ ਦੇਵਤੇ ਦਾ ਵਾਸ ਹੈ, ਤੇ ਇਹ ਤੇ ਇੰਦਰ ਦੇਵਤੇ ਨੇ ਕੀਤਾ। ਤੇ ਰਾਜਾ ਇੰਦਰ ਜਿਹੜਾ ਬਹੁਤ ਸੋਹਣਾ ਰੂਪ ਬਣਾ ਕੇ ਸਾਧੂ ਦਾ ਤੇ ਉਸ ਬਾਗ ਵਿੱਚ ਚੱਲ ਜਾਂਦਾ ਜਿਹੜਾ ਬਾਗ ਉਹਨੇ ਬਗੀਚਾ ਸਜਾਇਆ ਸੀਗਾ। ਤੇ ਜਿਹੜੇ ਉਹਨੇ ਫੁੱਲ ਬਣਾਏ ਉਹਦੀ ਬੜੀ ਤਾਰੀਫ ਕੀਤੀ ਉਹਨੇ, ਕਿਆ ਬਾਤ ਹੈ, ਕਹਿੰਦੇ ਬੜੇ ਸੋਹਣੇ ਫੁੱਲ ਨੇ, ਕਿਆ ਕੁਦਰਤ ਦੀ ਖੇਡ ਹੈ। ਬਹੁਤ ਤਾਰੀਫ ਕਰਦਾ, ਬੜੇ ਸੋਹਣੇ ਸ਼ਬਦ ਵਰਤਦੇ। ਤੇ ਉਹ ਮੁੰਡਾ ਵੀ ਉੱਥੇ ਆ ਜਾਂਦਾ, ਕਹਿੰਦਾ ਮਹਾਰਾਜ ਇਹਨਾਂ ਹੱਥਾਂ ਨੇ ਕੀਤੇ ਨੇ, ਇਹ ਫੁੱਲ ਬੜੇ ਸੋਹਣੇ ਨੇ, ਪਰ ਇਹਨਾਂ ਹੱਥਾਂ ਦੀ ਕਰਾਮਾਤ ਹੈ, ਇਹ ਹੱਥਾਂ ਨਾਲ ਮੈਂ ਸੀਂਚੇ ਨੇ, ਹੱਥਾਂ ਨਾਲ ਪਾਣੀ ਦਿੱਤਾ, ਇਹ ਹੱਥਾਂ ਨਾਲ ਬੀਜ ਲਾਏ ਨੇ, ਇਹ ਮੇਰੇ ਹੱਥਾਂ ਦੀ ਕਮਾਲ ਹੈ, ਐਵੇਂ ਨਹੀਂ ਬਾਗ ਐਡਾ ਸੋਹਣਾ ਬਣਿਆ। ਤੇ ਰਾਜਾ ਇੰਦਰ ਫਿਰ ਉਹ ਦੇਵਤਿਆਂ ਨੂੰ ਆਵਾਜ਼ ਦਿੰਦਾ, ਕਹਿੰਦਾ ਵੀ ਸੁਣ ਲਓ ਹੁਣ ਇਹਦੀ ਗੱਲ, ਵੀ ਤੂੰ ਮੰਨ ਗਿਆ ਨਾ ਵੀ ਤੇਰੇ ਹੱਥਾਂ ਨੇ ਕੀਤਾ? ਕਹਿੰਦਾ ਜੀ ਮੈਂ ਮੰਨ ਗਿਆ, ਮੇਰੇ ਹੱਥਾਂ ਨੇ ਕੀਤਾ। ਤੇ ਉਹ ਕਹਿੰਦੇ ਵੀ ਜਦੋਂ ਤੂੰ ਗਊ ਦੇ ਸੋਟੀ ਮਾਰੀ, ਉਹ ਦੇਵਤਿਆਂ ਨੂੰ ਵੀ ਬੁਲਾ ਲੈਂਦਾ, ਉਦੋਂ ਤੂੰ ਕਹਿੰਦਾ ਸੀ ਰਾਜੇ ਇੰਦਰ ਦਾ ਹੱਥਾਂ 'ਚ ਵਾਸ ਆ, ਉਹਨੇ ਕੀਤਾ। ਤੇ ਅੱਜ ਜਦੋਂ ਫੁੱਲਾਂ ਦੀ ਵਾਰੀ ਆ ਗਈ ਤੇ ਉਦੋਂ ਕਹਿੰਦਾ ਵੀ ਮੇਰੇ ਹੱਥਾਂ ਨੇ ਕੀਤਾ। ਸੋ ਇਨਸਾਨ ਜਿਹੜਾ ਉਹ ਬੜਾ ਚਲਾਕ ਹੈ।